ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਥੈ ਜਾਏ ਬਹਿ ਮੇਰਾ ਸਤਿਗੁਰੂ, ਸੋ ਥਾਨ ਸੁਹਾਵਾ ਰਾਮ ਰਾਜੇ। ਸਤਿਗੁਰੂ ਮਹਾਰਾਜ ਜੀ ਦੀ ਪਾਵਨ ਪਵਿੱਤਰ ਗੁਰਬਾਣੀ ਦੇ ਬਚਨਾਂ ਅਨੁਸਾਰ ਜਿੱਥੇ ਵੀ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਚਰਨ ਪਾਏ, ਉਹ ਧਰਤੀ, ਉਹ ਜਗ੍ਹਾ ਉਹ ਭਾਗਾਂ ਵਾਲੀ ਹੋ ਗਈ। ਉਸ ਜਗ੍ਹਾ ਨੂੰ ਨਮਸਕਾਰਾਂ ਹੁੰਦੀਆਂ, ਉੱਥੇ ਅੱਜ ਵੀ ਰੌਣਕਾਂ ਲੱਗਦੀਆਂ ਨੇ। ਸਾਡੇ ਪਾਵਨ ਦਸ ਗੁਰੂ ਸਾਹਿਬਾਨ ਮਹਾਰਾਜ ਸੱਚੇ ਪਾਤਸ਼ਾਹ ਅਵਤਾਰ ਧਾਰ ਕੇ ਇਸ ਮਾਤ ਲੋਕ ਤੇ ਆਏ ਔਰ ਇਸ ਦੁਨੀਆ ਦੇ ਵਿੱਚ ਜਗ੍ਹਾ ਜਗ੍ਹਾ ਜਾ ਕੇ ਸਿੱਖੀ ਦਾ ਪ੍ਰਚਾਰ ਕੀਤਾ। ਹਰ ਇੱਕ ਪਾਤਸ਼ਾਹੀ ਜਿੱਥੇ ਜਿੱਥੇ ਮਹਾਰਾਜ ਚਰਨ ਪਾਉਂਦੇ ਗਏ, ਉਸ ਉਸ ਜਗ੍ਹਾ ਨੂੰ ਪਵਿੱਤਰ ਕਰਦੇ ਗਏ ਔਰ ਅੱਜ ਤੱਕ ਜਿੱਥੇ ਮਹਾਰਾਜ ਸੱਚੇ ਪਾਤਸ਼ਾਹ ਨੇ ਚਰਨ ਪਾਏ, ਉਸ ਜਗ੍ਹਾ ਨੂੰ ਨਮਸਕਾਰਾਂ ਹੁੰਦੀਆਂ ਨੇ। ਉਸੇ ਤਰ੍ਹਾਂ ਹੀ ਉਸ ਜਗ੍ਹਾ ਤੇ ਰੌਣਕਾਂ ਲੱਗਦੀਆਂ ਨੇ। ਉਸੇ ਜਗ੍ਹਾ ਹੀ ਮਹਾਰਾਜ ਦੀ ਬਖਸ਼ਿਸ਼ ਅੱਜ ਵੀ ਉਸ ਜਗ੍ਹਾ ਤੇ ਵਰਤ ਰਹੀ ਹੈ। ਸੋ ਅੱਜ ਇਸੇ ਤਰ੍ਹਾਂ ਹੀ ਆਪਾਂ ਅੱਜ ਗੱਲ ਕਰਾਂਗੇ ਇਤਿਹਾਸ ਦੇ ਵਿੱਚੋਂ ਮੀਰੀ ਪੀਰੀ ਦੇ ਮਾਲਕ ਬੰਦੀ ਛੋੜ ਸਤਿਗੁਰੂ ਧੰਨ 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 ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ, ਜਿਨ੍ਹਾਂ ਨੇ ਇੱਕ ਨਗਰ ਜਿਸ ਦਾ ਨਾਮ ਵੱਡਾ ਘਰ ਹੈ, ਉਸ ਨਗਰ ਦੇ ਵਿੱਚ ਮਹਾਰਾਜ ਸੱਚੇ ਪਾਤਸ਼ਾਹ ਨੇ ਚਰਨ ਪਾਏ, ਬਖਸ਼ਿਸ਼ ਕੀਤੀ, ਰਹਿਮਤ ਕੀਤੀ। ਅੱਜ ਇਸ ਨਗਰ ਦੇ ਇਤਿਹਾਸ ਬਾਰੇ ਆਪ ਜੀ ਨੂੰ ਜਾਣੂ ਕਰਵਾਵਾਂਗੇ। ਸਤਿਗੁਰੂ ਮਹਾਰਾਜ ਜੀ ਦੀ ਕਿਰਪਾ ਬਖਸ਼ਿਸ਼ ਦੇ ਸਦਕਾ ਆਓ ਆਪਾਂ ਸਰਵਣ ਕਰਦੇ ਹਾਂ। ਜਿਹੜਾ ਇਹ ਵੱਡਾ ਘਰ ਨਗਰ ਹੈ, ਇਸ ਨਗਰ ਦੇ ਵਿੱਚ ਗੁਰਦੁਆਰਾ ਮੰਜੀ ਸਾਹਿਬ ਪਾਤਸ਼ਾਹੀ ਛੇਵੀਂ ਜੋ ਕਿ ਅੱਜ ਸਥਾਪਿਤ ਹੈ, ਇਸ ਗੁਰੂ ਘਰ ਦੇ ਇਤਿਹਾਸ ਬਾਰੇ ਔਰ ਇਸ ਨਗਰ ਦੇ ਇਤਿਹਾਸ ਬਾਰੇ ਇੱਥੋਂ ਦੇ ਰਹਿਣ ਵਾਲੇ ਕੁਝ ਸਿੱਖਾਂ ਦੇ ਨਾਮ ਇਤਿਹਾਸ ਦੇ ਵਿੱਚ ਆਉਂਦੇ ਨੇ, ਉਹਨਾਂ ਦੇ ਬਾਰੇ ਆਪ ਜੀ ਨਾਲ ਜ਼ਿਕਰ ਕਰਾਂਗੇ ਜੀ। ਵੱਡਾ ਘਰ ਜੋ ਨਗਰ ਹੈ, ਇਹ ਮੋਗੇ ਜ਼ਿਲ੍ਹੇ ਦੇ ਵਿੱਚ ਪੈਂਦਾ ਹੈ। ਡਰੋਲੀ ਭਾਈ ਦੇ ਬਿਲਕੁਲ ਨਜ਼ਦੀਕ ਇਹ ਨਗਰ ਹੈ। ਇਸ ਨਗਰ ਦਾ ਨਾਮ ਸੂਰਜ ਪ੍ਰਕਾਸ਼ ਗ੍ਰੰਥ ਦੇ ਵਿੱਚ ਇਸ ਨਗਰ ਦੇ ਇੱਕ ਸਿੱਖ ਦਾ ਨਾਮ ਵੀ ਆਉਂਦਾ ਹੈ ਔਰ ਇਸ ਨਗਰ ਦਾ ਨਾਮ ਵੀ ਆਉਂਦਾ ਹੈ। ਸੂਰਜ ਪ੍ਰਕਾਸ਼ ਗ੍ਰੰਥ ਦੇ ਵਿੱਚ ਕਥਨ ਹੈ, ਗੁਰ ਅਰਜਨ ਕਾ ਸਿੱਖ ਪਛਾਨੋ, ਵੱਡੇ ਗ੍ਰਹਿ ਤਾਕੋ ਗ੍ਰਹਿ ਮਾਨੋ। ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਇੱਕ ਸਿੱਖ ਜਿਸ ਦਾ ਨਗਰ ਵੱਡਾ ਗ੍ਰਹਿ ਭਾਵ ਵੱਡਾ ਘਰ ਹੈ। ਉਸ ਸਿੱਖ ਦਾ ਨਾਮ ਜਦੋਂ ਇਤਿਹਾਸ ਨੂੰ ਪੜ੍ਹਦੇ ਆ, ਵਾਚਦੇ ਆ, ਗਿਆਨੀ ਗਿਆਨ ਸਿੰਘ ਬਹੁਤ ਹੀ ਜਿਨ੍ਹਾਂ ਨੇ ਇਤਿਹਾਸ ਦੇ ਵਿੱਚ ਆਪਣਾ ਯੋਗਦਾਨ ਪਾਇਆ ਹੈ, ਬੜੇ ਡੂੰਘੀਆਂ ਵਿਚਾਰਾਂ ਦੇ ਮਾਲਕ, ਜਿਨ੍ਹਾਂ ਨੇ ਬੜੇ ਇਤਿਹਾਸ ਨੂੰ ਖੋਜਿਆ ਹੈ, ਬੜੇ ਇਤਿਹਾਸ ਨੂੰ ਸੰਗਤ ਦੇ ਸਾਹਮਣੇ ਲਿਆਂਦਾ ਹੈ ਖੋਜ ਖੋਜ ਕਰਕੇ। ਸੋ ਉਹ ਇਤਿਹਾਸ ਦੇ ਵਿੱਚੋਂ ਜੋ ਗਿਆਨੀ ਗਿਆਨ ਸਿੰਘ ਦਾ ਗ੍ਰੰਥ ਹੈ ਨਾ, ਤਵਾਰੀਖ ਏ ਖਾਲਸਾ, ਤਵਾਰੀਖ ਗੁਰੂ ਖਾਲਸਾ ਗ੍ਰੰਥ, ਉਸ ਗ੍ਰੰਥ ਦੇ ਵਿੱਚ ਗਿਆਨੀ ਗਿਆਨ ਸਿੰਘ ਜੀ ਨੇ ਲਿਖਿਆ ਹੈ ਕਿ ਜਿਹੜਾ ਇਸ ਨਗਰ ਦੇ ਵਿੱਚ ਬਾਬਾ ਆਕਲ ਸਿੰਘ ਜੀ, ਇੱਕ ਮਿਸਤਰੀ ਪਰਿਵਾਰ, ਤਰਖਾਣ ਪਰਿਵਾਰ, ਬਾਬਾ ਆਕਲ ਸਿੰਘ ਜੀ ਸਨ, ਜਿਨ੍ਹਾਂ ਨੇ ਕਿ ਚੌਥੇ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਸਾਹਿਬ ਮਹਾਰਾਜ ਜੀ ਦੀ ਸੋਭਾ ਸੁਣ ਕੇ ਗੁਰੂ ਰਾਮਦਾਸ ਸਾਹਿਬ ਮਹਾਰਾਜ ਜੀ ਦੇ ਦਰ ਤੇ ਜਾਣਾ ਪ੍ਰਾਰੰਭ ਕੀਤਾ। ਗੁਰੂ ਰਾਮਦਾਸ ਮਹਾਰਾਜ ਜੀ ਦੇ ਚਰਨਾਂ ਤੋਂ ਸਿੱਖੀ ਪ੍ਰਾਪਤ ਕੀਤੀ ਔਰ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਦੇ ਅਨੰਨ ਸਿੱਖ ਬਣ ਗਏ। ਮਹਾਰਾਜ ਜੀ ਦੇ ਪਿਆਰੇ ਜਿਹੜੇ ਸਿੱਖ ਸਨ ਨਾ, ਸਰਮੌਰ ਸਿੱਖ ਜਿਵੇਂ ਆਪਾਂ ਕਹੀਏ ਵੀ ਜਿਹੜੇ ਮਹਾਰਾਜ ਦੇ ਨਾਲ ਰਹਿਣ ਵਾਲੇ ਸਿੱਖਾਂ ਦੇ ਵਿੱਚੋਂ, ਉਹਨਾਂ ਦੇ ਵਿੱਚ ਨਾਮ ਆਉਂਦਾ ਹੈ ਬਾਬਾ ਆਕਲ ਜੀ ਦਾ, ਜਿਨ੍ਹਾਂ ਨੂੰ ਤਿੰਨ ਪਾਤਸ਼ਾਹੀਆਂ ਗੁਰੂ ਰਾਮਦਾਸ ਸਾਹਿਬ ਮਹਾਰਾਜ, ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਔਰ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਦਰਸ਼ਨ ਔਰ ਸੇਵਾ ਕਰਨ ਦਾ ਸੁਭਾਗ ਜਿਹੜਾ ਪ੍ਰਾਪਤ ਹੋਇਆ, ਉਹ ਇਸ ਵੱਡੇ ਘਰ ਨਗਰ ਦੇ ਰਹਿਣ ਵਾਲੇ ਸਨ। ਬਾਬਾ ਆਕਲ ਜੀ ਇਸ ਨਗਰ ਦੇ ਰਹਿਣ ਵਾਲੇ ਸਨ। ਇਹਨਾਂ ਦਾ ਹੀ ਨਾਮ ਸੂਰਜ ਪ੍ਰਕਾਸ਼ ਗ੍ਰੰਥ ਦੇ ਵਿੱਚ ਆਇਆ ਹੈ ਵੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਅਨੰਨ ਸਿੱਖ ਬਣ ਗਏ। ਇਹ ਸੇਵਾ ਸਿਮਰਨ ਕਰਦੇ, ਭਗਤੀ ਵਿੱਚ ਲੀਨ ਰਹਿੰਦੇ, ਹੱਕ ਸੱਚ ਦੀ ਕਿਰਤ ਕਮਾਈ ਕਰਦੇ ਔਰ ਦਸਵੰਧ ਗੁਰੂ ਘਰ ਭੇਟ ਕਰਿਆ ਕਰਦੇ ਸਨ। ਸਮਾਂ ਪਾ ਕੇ ਬਾਬਾ ਆਕਲ ਜੀ ਦੇ ਘਰ ਇੱਕ ਬੇਟੀ ਨੇ ਜਨਮ ਲਿਆ, ਜਿਸ ਦਾ ਨਾਮ ਬੀਬੀ ਸੂਰਤੀ ਰੱਖਿਆ ਗਿਆ। ਬੀਬੀ ਸੂਰਤੀ ਦਾ ਜਨਮ ਸੋਲਾਂ ਸੌ ਪੰਜਾਹ ਬਿਕਰਮੀ ਨੂੰ ਹੋਇਆ ਜਿਹੜਾ ਹੈ ਮੰਨਿਆ ਜਾਂਦਾ ਹੈ। ਇਤਿਹਾਸ ਦੇ ਵਿੱਚ ਦੱਸਿਆ ਜਾਂਦਾ ਹੈ ਕਿ ਜਦੋਂ ਇਹ ਲੜਕੀ ਜਵਾਨ ਹੋਈ ਤਾਂ ਇਸ ਦਾ ਰਿਸ਼ਤਾ ਕਰਨ ਵਾਸਤੇ ਜਿਹੜੇ ਹੈ ਉਹ ਲਾਗੀ ਭੇਜੇ ਗਏ।
ਜਿਹੜੇ ਪੁਰਾਣੇ ਸਮਿਆਂ ਦੇ ਵਿੱਚ ਰਿਸ਼ਤਾ ਕਰਦੇ ਸਨ, ਉਹ ਇਸੇ ਤਰ੍ਹਾਂ ਹੀ ਲਾਗੀ ਜਿਹੜੇ ਹੁੰਦੇ ਸਨ, ਜਿਨ੍ਹਾਂ ਨੂੰ ਆਪਾਂ ਰਾਜੇ ਵੀ ਆਖ ਦਿੰਦੇ ਆ, ਉਹ ਰਿਸ਼ਤਾ ਕਰਾਉਂਦੇ ਸਨ ਔਰ ਰਿਸ਼ਤਾ ਕਰਕੇ ਜਿਹੜਾ ਹੈ ਆ ਕੇ ਦੂਸਰੇ ਪਰਿਵਾਰ ਨੂੰ ਦੱਸ ਦਿੰਦੇ ਸਨ। ਔਰ ਇਸੇ ਤਰ੍ਹਾਂ ਹੀ ਜਿਹੜਾ ਹੈ ਸਾਕ ਹੋ ਜਾਇਆ ਕਰਦੇ ਸਨ, ਬਾਅਦ ਦੇ ਵਿੱਚ ਮੁਕਲਾਵਾ ਲੈਣ ਦੇ ਲਈ ਬਰਾਤਾਂ ਆਉਂਦੀਆਂ ਸਨ ਔਰ ਕਈ ਕਈ ਦਿਨ ਬਰਾਤ ਜਿਹੜੀ ਹੈ ਰਹਿ ਕੇ ਜਾਂਦੀ ਸੀ ਮੁਕਲਾਵਾ ਲੈਣ ਦੇ ਲਈ ਜਦੋਂ ਆਉਂਦੇ ਸਨ। ਇਹ ਪੁਰਾਤਨ ਸਮਿਆਂ ਦੇ ਵਿੱਚ ਇਸੇ ਤਰ੍ਹਾਂ ਹੋਇਆ ਕਰਦਾ ਸੀ। ਹੁਣ ਬਾਬਾ ਆਕਲ ਜੀ ਜੁੜੇ ਨੇ ਗੁਰੂ ਨਾਨਕ ਦੇ ਦਰ ਘਰ ਦੇ ਨਾਲ। ਚੌਥੇ ਪਾਤਸ਼ਾਹ ਮਹਾਰਾਜ ਜੀ ਦੇ ਸਮੇਂ ਤੋਂ ਲੈ ਕੇ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਦੀ ਸੇਵਾ ਕੀਤੀ। ਬੀਬੀ ਸੂਰਤੀ ਦਾ ਜਦੋਂ ਜਨਮ ਹੋਇਆ, ਉਸ ਸਮੇਂ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਗੁਰਤਾ ਗੱਦੀ ਤੇ ਵਿਰਾਜਮਾਨ ਸਨ ਔਰ ਭਾਈ ਆਕਲ ਜੀ ਅਤੇ ਇਹਨਾਂ ਦਾ ਸਾਰਾ ਪਰਿਵਾਰ ਸਮੇਤ ਬੀਬੀ ਸੂਰਤੀ ਸਾਰੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਦਰ ਘਰ ਦੇ ਸੇਵਾਦਾਰ ਬਣ ਗਏ, ਉਹਨਾਂ ਦੇ ਚਰਨਾਂ 'ਚ ਸੇਵਾ ਕਰਨ ਜਾਇਆ ਕਰਦੇ। ਬੜੇ ਪਿਆਰੇ ਔਰ ਸ਼ਰਧਾਵਾਨ ਸਿੱਖ ਸਨ। ਪਰ ਜਦੋਂ ਲਾਗੀ ਰਿਸ਼ਤਾ ਕਰਕੇ ਆਏ ਨਾ, ਕਹਿੰਦੇ ਜਿਹੜਾ ਲਾਗੀਆਂ ਨੇ ਰਿਸ਼ਤਾ ਕੀਤਾ ਹੈ ਮਾਝੇ ਇਲਾਕੇ ਦੇ ਵਿੱਚ ਤੁਕਲਾਣੀ ਪਿੰਡ, ਤੁਕਲਾਣੀ ਪਿੰਡ ਦੇ ਰਹਿਣ ਵਾਲੇ ਬਾਬਾ ਸਾਦਾ ਸਿੰਘ, ਉਹਨਾਂ ਦੇ ਪੁੱਤਰ ਭਾਈ ਸਾਧੂ ਸਿੰਘ ਦੇ ਨਾਲ ਜਿਹੜਾ ਬੀਬੀ ਸੂਰਤੀ ਦਾ ਇਹ ਰਿਸ਼ਤਾ ਤੈਅ ਕਰ ਦਿੱਤਾ ਗਿਆ। ਔਰ ਇੱਥੇ ਪਿਆਰਿਓ, ਇਤਿਹਾਸ ਦੇ ਵਿੱਚ ਇਹ ਘਟਨਾ ਜਦੋਂ ਹੁੰਦੀ ਹੈ ਨਾ, ਇੱਥੋਂ ਇੱਕ ਬੜਾ ਹੀ ਇੱਕ ਮੋੜ ਲੈ ਲੈਂਦੀ ਹੈ ਇਹ ਸਾਖੀ ਕਿ ਜਿਹੜੇ ਬਾਬਾ ਸਾਦਾ ਸਿੰਘ ਦਾ ਪਰਿਵਾਰ ਸੀ, ਜਿੱਥੇ ਬਾਬਾ ਆਕਲ ਜੀ ਦੀ ਲੜਕੀ ਦਾ ਰਿਸ਼ਤਾ ਕੀਤਾ ਗਿਆ, ਉਹ ਪਰਿਵਾਰ ਜਿਹੜਾ ਸੀ ਉਹ ਸਖੀ ਸਰਵਰੀਆਂ ਨੂੰ ਮੰਨਣ ਵਾਲਾ ਸੀ, ਉਹ ਪੀਰਾਂ ਨੂੰ ਮੰਨਣ ਵਾਲਾ ਪਰਿਵਾਰ ਸੀ। ਔਰ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਨੂੰ ਦਰ ਘਰ ਨੂੰ ਮੰਨਣ ਵਾਲਾ ਇੱਕ ਪਾਸੇ ਪਰਿਵਾਰ ਹੈ, ਇੱਕ ਪਾਸੇ ਸਖੀ ਸਰਵਰੀਆਂ ਨੂੰ ਮੰਨਣ ਵਾਲਾ ਪਰਿਵਾਰ ਹੈ। ਹੁਣ ਲਾਗੀ ਇਹ ਸੇਵਕ ਜਿਹੜਾ ਰਿਸ਼ਤਾ ਕਰਿਆ ਹੈ ਔਰ ਬਾਬਾ ਆਕਲ ਜੀ ਨੂੰ ਇਸ ਬਾਰੇ ਕੋਈ ਪਤਾ ਨਹੀਂ ਸੀ, ਬਾਅਦ ਦੇ ਵਿੱਚ ਪਤਾ ਲੱਗਦਾ ਹੈ। ਔਰ ਇਸ ਬਾਰੇ ਕਥਨ ਵੀ ਆਉਂਦਾ ਹੈ ਗ੍ਰੰਥ ਦੇ ਵਿੱਚ ਕਿ ਸਾਧੂ ਸਰਵਰ ਸੇਵ ਕਮਾਵੈ, ਤੁਕਲਾਣੀ ਪਿਤ ਮਾਤ ਰਹਾਵੈ। ਕਿ ਭਾਈ ਸਾਧੂ ਜੀ ਸਖੀ ਸਰਵਰੀਆਂ ਦੀ ਸੇਵਾ ਕਮਾਉਂਦੇ ਸਨ ਔਰ ਤੁਕਲਾਣੀ ਦੇ ਵਿੱਚ ਉਹਨਾਂ ਦਾ ਮਾਤ ਪਿਤਾ ਰਹਿੰਦਾ ਸੀ, ਭਾਵ ਤੁਕਲਾਣੀ ਪਿੰਡ ਦੇ ਉਹ ਰਹਿਣ ਵਾਲੇ ਸਨ। ਹੁਣ ਵਿਆਹ ਦੀ ਜਿਹੜੀ ਮਿਤੀ ਸੀ, ਵਿਆਹ ਦੀ ਜਿਹੜੀ ਤਰੀਕ ਸੀ, ਉਹ ਸੋਲਾਂ ਜੇਠ ਸੋਲਾਂ ਸੌ ਸੱਤਰ ਵਿਕਰਮੀ ਨੂੰ ਜਿਹੜਾ ਬਾਬਾ ਸਾਦਾ ਜੀ ਆਪਣੇ ਪੁੱਤਰ ਭਾਈ ਸਾਧੂ ਦੀ ਬਰਾਤ ਲੈ ਕੇ ਵੱਡੇ ਘਰ ਪਹੁੰਚਦੇ ਆ। ਇੰਨੇ ਸਮੇਂ ਨੂੰ ਜਿਹੜਾ ਹੈ ਬਾਬਾ ਬਾਬਾ ਆਕਲ ਜੀ ਨੂੰ ਪਤਾ ਲੱਗਦਾ ਹੈ ਔਰ ਬਾਬਾ ਆਕਲ ਜੀ ਆਪਣੀ ਪੁੱਤਰੀ ਨੂੰ ਆਖਦੇ ਨੇ ਕਿ ਬੇਟਾ, ਮੇਥੋਂ ਬੜੀ ਵੱਡੀ ਭੁੱਲ ਹੋ ਗਈ, ਮੈਨੂੰ ਪਤਾ ਲੱਗਾ ਹੈ, ਪਰ ਪਤਾ ਲੱਗਾ ਕਦੋਂ ਹੈ? ਜਦੋਂ ਬਰਾਤ ਬੂਹੇ ਤੇ ਆ ਗਈ ਹੈ ਕਿ ਜਿਹੜੇ ਤੇਰਾ ਸਹੁਰਾ ਪਰਿਵਾਰ ਹੈ ਉਹ ਸਖੀ ਸਰਵਰੀਆਂ ਨੂੰ ਮੰਨਣ ਵਾਲਾ ਹੈ, ਔਰ ਸਖੀ ਸਰਵਰੀਏ ਤੈਨੂੰ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਦਰ ਤੇ ਨਹੀਂ ਆਉਣ ਦੇਣਗੇ। ਉਹਨਾਂ ਦਾ ਪੂਜਾ ਕਰਨ ਦਾ ਢੰਗ ਹੋਰ ਹੈ, ਉਹਨਾਂ ਦੀ ਮਨੌਤ ਦਾ ਢੰਗ ਹੋਰ ਹੈ। ਇਹ ਮੇਥੋਂ ਬੜਾ ਵੱਡਾ ਜ਼ੁਲਮ ਹੋ ਗਿਆ। ਤੇ ਬੀਬੀ ਸੂਰਤੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਦਰ ਘਰ ਦੀ ਸੇਵਾ ਕਮਾਉਂਦੀ, ਸਿੱਖ ਪਰਿਵਾਰ ਦੇ ਵਿੱਚ ਜਨਮੀ ਬੱਚੀ ਸੀ, ਤੇ ਉਹਨਾਂ ਆਖਿਆ, ਪਿਤਾ ਜੀ ਤੁਸੀਂ ਆਪਣਾ ਫਰਜ਼ ਨਿਭਾਇਆ ਹੈ। ਔਰ ਗੁਰਬਾਣੀ ਦੇ ਵਿੱਚ ਮਹਾਰਾਜ ਲਿਖਦੇ ਹੈ ਵੀ ਜਿਹੜੇ ਸੰਜੋਗ ਹੈ ਧੁਰੋਂ ਹੀ ਲਿਖੇ ਹੁੰਦੇ ਨੇ, ਜੋ ਕਰਤਾਰ ਨੇ ਲਿਖਿਆ ਹੈ ਪਿਤਾ ਜੀ ਹੋਣਾ ਉਹੀ ਹੈ। ਹੁਣ ਆਪਾਂ ਅਰਦਾਸ ਬੇਨਤੀ ਕਰੀਏ, ਤੁਸੀਂ ਆਪਣਾ ਫਰਜ਼ ਨਿਭਾਇਆ, ਮੈਨੂੰ ਤੁਹਾਡੇ ਤੇ ਕੋਈ ਗਿਲਾ ਨਹੀਂ, ਕੋਈ ਗੁੱਸਾ ਨਹੀਂ, ਪਰ ਆਪਾਂ ਅਰਦਾਸ ਬੇਨਤੀ ਕਰੀਏ ਵੀ ਜਿਹੜਾ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਹੈ, ਮੈਨੂੰ ਉਹਨਾਂ ਦੇ ਚਰਨਾਂ ਤੇ ਭਰੋਸਾ ਹੈ, ਮੈਨੂੰ ਉਹਨਾਂ ਦੇ ਦਰ ਤੇ ਭਰੋਸਾ ਹੈ, ਉਹ ਆਪੇ ਕਿਰਪਾ ਕਰਨਗੇ। ਫਿਰ ਉਸ ਸਮੇਂ ਇਤਿਹਾਸ ਦੇ ਵਿੱਚ ਕਥਨ ਆਉਂਦਾ ਹੈ ਵੀ ਜਦੋਂ ਸੋਲਾਂ ਜੇਠ ਸੋਲਾਂ ਸੌ ਸੱਤਰ ਬਿਕਰਮੀ ਨੂੰ ਇਹ ਬਰਾਤ ਲੈ ਕੇ ਪਹੁੰਚਦੇ ਐ, ਉਸ ਸਮੇਂ ਧੰਨ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਭਾਈ ਕੀ ਡਰੋਲੀ ਦੇ ਵਿਖੇ ਪਹੁੰਚੇ ਹੋਏ ਸਨ। ਇਸ ਵੱਡੇ ਘਰ ਤੋਂ ਥੋੜੀ ਹੀ ਦੂਰ ਨਗਰ ਹੈ ਡਰੋਲੀ ਭਾਈ, ਜਿੱਥੋਂ ਧੰਨ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਬਾਬਾ ਬਿਧੀ ਚੰਦ ਜੀ ਨੂੰ ਜਿਹੜੇ ਘੋੜੇ ਲੈਣ ਲਈ, ਜਦੋਂ ਘੋੜੇ ਤੇ ਦੁਸ਼ਾਲੇ ਖੋਲੇ ਸੀ ਸੰਗਤ ਦੇ ਪਾਸੋਂ, ਉਹ ਘੋੜੇ ਜਿਹੜੇ ਸ਼ਾਹੀ ਕਿਲੇ ਦੇ ਵਿੱਚੋਂ ਲਾਹੌਰ ਦੇ ਵਿੱਚੋਂ ਲੈ ਕੇ ਆਏ ਸੀ, ਉਹ ਘੋੜੇ ਲੈਣ ਲਈ ਭੇਜਿਆ ਸੀ, ਇੱਥੋਂ ਭੇਜਿਆ ਸੀ ਬਾਬਾ ਬਿਧੀ ਚੰਦ ਜੀ ਨੂੰ। ਉਹ ਘੋੜੇ ਲੈ ਕੇ ਆਏ ਬਾਬਾ ਬਿਧੀ ਚੰਦ ਜੀ, ਉਹ ਅੱਗੇ ਇਤਿਹਾਸ ਦੇ ਵਿੱਚ ਆਪ ਜੀ ਨੂੰ ਜਾਣੂ ਕਰਵਾਵਾਂਗੇ। ਸੋ ਉਸ ਸਮੇਂ ਮਹਾਰਾਜ ਇੱਥੇ ਪਹੁੰਚੇ ਹੋਏ ਸਨ। ਸੇ ਜਦੋਂ ਵੀ ਮਾਤਾ ਸੂਰਤੀ ਜੀ ਨੂੰ ਇਹ ਪਤਾ ਲੱਗਿਆ, ਬੀਬੀ ਸੂਰਤੀ ਜੀ ਨੂੰ ਇਹ ਪਤਾ ਲੱਗਿਆ ਕਿ ਉਹ ਸਖੀ ਸਰਵਰੀਆਂ ਨੂੰ ਮੰਨਣ ਵਾਲੇ ਨੇ, ਤੇ ਉਹਨਾਂ ਅਰਦਾਸ ਬੇਨਤੀ ਕਰਨੀ ਸ਼ੁਰੂ ਕਰ ਦਿੱਤੀ, ਸੱਚੇ ਪਾਤਸ਼ਾਹ ਮੈਂ ਤੁਹਾਡੇ ਚਰਨਾਂ ਤੋਂ ਦੂਰ ਨਹੀਂ ਰਹਿ ਸਕਦੀ, ਤੁਹਾਡੇ ਦਰਸ਼ਨਾਂ ਤੋਂ ਬਿਨਾਂ ਨਹੀਂ ਰਹਿ ਸਕਦੀ। ਔਰ ਬਾਬਾ ਆਕਲ ਜੀ ਵੱਡੇ ਘਰ ਦੇ ਵਿੱਚ ਬਰਾਤ ਉਤਰੀ, ਉਹਨਾਂ ਦੀ ਸੇਵਾ ਕਰਦੇ ਨੇ। ਕਹਿੰਦੇ ਉਸ ਸਮੇਂ ਜਦੋਂ ਫਿਰ ਕਹਿੰਦੇ ਮੁਕਲਾਵਾ ਲੈ ਕੇ ਬਰਾਤ ਜਦੋਂ ਵਾਪਸ ਜਾਣ ਲੱਗੀ ਨਾ, ਜਦੋਂ ਡੋਲੀ ਤੋਰੀ ਬਾਬਾ ਆਕਲ ਜੀ ਨੇ ਆਪਣੀ ਧੀ ਦੀ, ਬੀਬੀ ਸੂਰਤੀ ਦੇ ਦਿਲ ਵਿੱਚ ਉਹੀ ਅਰਦਾਸਾਂ ਨੇ, ਸੱਚੇ ਪਾਤਸ਼ਾਹ ਤੁਸੀਂ ਪੱਤ ਰੱਖੋ, ਤੁਸੀਂ ਮਿਹਰ ਕਰੋ। ਕਹਿੰਦੇ ਧੰਨ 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 ਗੁਰੂ ਹਰਗੋਬਿੰਦ ਸਾਹਿਬ ਮਹਾਰਾਜ, ਦਿਲਾਂ ਦੀਆਂ ਜਾਣਨ ਵਾਲੇ ਸੱਚੇ ਪਾਤਸ਼ਾਹ ਮਹਾਰਾਜ। ਡਰੋਲੀ ਭਾਈ ਤੇ ਵੱਡੇ ਘਰ ਦੇ ਵਿਚਕਾਰ ਇੱਕ ਜਗ੍ਹਾ, ਉਸ ਜਗ੍ਹਾ ਕਹਿੰਦੇ ਮਹਾਰਾਜ ਜੀ ਨੇ ਅੰਮ੍ਰਿਤ ਵੇਲੇ ਦਾ ਦੀਵਾਨ ਸਜਾ ਲਿਆ। ਆਸਾ ਜੀ ਦੀ ਵਾਰ ਦਾ ਦੀਵਾਨ ਉੱਥੇ ਪੜਨ ਲੱਗੇ। ਆਸਾ ਜੀ ਦੀ ਵਾਰ ਜਦੋਂ ਪੜਨ ਲੱਗੇ, ਦੀਵਾਨ ਸਜਿਆ ਹੈ, ਬੀਬੀ ਸੂਰਤੀ ਦੇ ਕੰਨਾਂ ਦੇ ਵਿੱਚ ਆਵਾਜ਼ ਗੁਰਬਾਣੀ ਦੀ ਪਈ ਤੇ ਕਹਿੰਦੇ ਉਹਨਾਂ ਨੇ ਲਾਲਚ ਦੇ ਕੇ, ਇਤਿਹਾਸਕਾਰ ਦੱਸਦੇ ਨੇ, ਤਵਾਰੀਖ ਗੁਰੂ ਖਾਲਸਾ ਗਿਆਨੀ ਗਿਆਨ ਸਿੰਘ ਜੀ ਲਿਖਦੇ ਐ ਕਿ ਬੀਬੀ ਸੂਰਤੀ ਨੇ ਜਦੋਂ ਆਸਾ ਜੀ ਦੀ ਵਾਰ ਦਾ ਪਾਠ ਸੁਣਿਆ, ਉਹਨਾਂ ਦੇ ਕੰਨਾਂ ਦੇ ਵਿੱਚ ਗੁਰਬਾਣੀ ਦਾ ਜਾਪ, ਸੰਗਤਾਂ ਦਾ ਇਕੱਠ ਰੂਪ ਦੇ ਵਿੱਚ ਜਦੋਂ ਸੰਗਤਾਂ ਜਾਪ ਕਰ ਰਹੀਆਂ ਸਨ, ਸੰਗਤਾਂ ਦੀ ਆਵਾਜ਼ ਬੀਬੀ ਸੂਰਤੀ ਦੇ ਕੰਨਾਂ ਦੇ ਵਿੱਚ ਪੈਂਦੀ ਹੈ। ਗਿਆਨੀ ਗਿਆਨ ਸਿੰਘ ਲਿਖਦੇ ਨੇ, ਡਰੋਲੀ ਨਿਕਟ ਜਬੈ ਚਲ ਆਏ, ਗੁਰ ਢਿਗ ਆਸਾ ਵਾਰ ਲਗਾਏ। ਕਿ ਜਦੋਂ ਡਰੋਲੀ ਦੇ ਨਿਕਟ ਮਹਾਰਾਜ ਪਹੁੰਚੇ ਤੇ ਇੱਥੇ ਡਰੋਲੀ ਭਾਈ ਦੇ ਲਾਗੇ ਹੀ ਮਹਾਰਾਜ ਨੇ ਆਸਾ ਜੀ ਦੀ ਵਾਰ ਦਾ ਦੀਵਾਨ ਸਜਾਇਆ। ਉਹ ਕੇਵਲ ਇਸ ਕਰਕੇ ਕਿ ਬੀਬੀ ਸੂਰਤੀ ਦੀ ਜਿਹੜੀ ਮਨ ਦੀ ਮੁਰਾਦ ਮਹਾਰਾਜ ਨੇ ਪੂਰੀ ਕਰਨੀ ਸੀ। ਹੁਣ ਬੀਬੀ ਜੀ ਨੇ ਕਹਿੰਦੇ ਕੁਰਾਹਾ ਜਿਹੜੇ ਕੁਹਾਰ ਸਨ, ਕੁਹਾਰਾਂ ਨੂੰ ਬੀਬੀ ਸੂਰਤੀ ਜੀ ਨੇ ਥੋੜਾ ਲਾਲਚ ਦੇ ਕੇ ਵੀ ਭਾਈ ਦੋ ਮਿੰਟ ਲਈ ਇੱਥੇ ਰੁਕ ਦਿਓ, ਮੈਂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਦਰਸ਼ਨ ਕਰਨੇ ਨੇ, ਸੱਚੇ ਪਾਤਸ਼ਾਹ ਜੀ ਦੀ ਆਵਾਜ਼ ਮੇਰੇ ਕੰਨਾਂ ਵਿੱਚ ਪਈ ਹੈ, ਮਹਾਰਾਜ ਇੱਥੇ ਆਏ ਨੇ, ਦੀਵਾਨ ਲੱਗਿਆ ਹੋਇਆ ਹੈ। ਮਹਾਰਾਜ ਨੇ ਬਿਲਕੁਲ ਜਿਸ ਰਸਤੇ ਤੋਂ ਡੋਲੀ ਨੇ ਲੰਘਣਾ ਸੀ ਉਸ ਰਸਤੇ ਦੇ ਵਿਚਕਾਰ ਜਾ ਕੇ ਦੀਵਾਨ ਸਜਾ ਲਿਆ। ਔਰ ਮਿਹਰਬਾਨ ਦਿਆਲੂ ਸਤਿਗੁਰੂ ਸੱਚੇ ਪਾਤਸ਼ਾਹ ਜਦੋਂ ਗਏ, ਇੱਧਰ ਭਾਈ ਸਾਧੂ ਨੂੰ ਪਤਾ ਲੱਗਿਆ ਬੀਬੀ ਸੂਰਤੀ ਕੁਹਾਰਾਂ ਨੂੰ ਲਾਲਚ ਦੇ ਕੇ ਅੱਗੇ ਚਲੀ ਗਈ ਮਹਾਰਾਜ ਦੇ ਦਰਸ਼ਨ ਕਰਨ ਦੇ ਲਈ। ਔਰ ਭਾਈ ਸਾਧੂ ਨੂੰ ਜਦੋਂ ਪਤਾ ਲੱਗਿਆ, ਕਹਿੰਦੇ ਕ੍ਰੋਧਵਾਨ ਹੋ ਕੇ ਤਲਵਾਰ ਖਿੱਚ ਕੇ ਬੀਬੀ ਸੂਰਤੀ ਦੇ ਮਗਰ ਭਾਈ ਸਾਧੂ ਗਏ ਵੀ ਇਹ ਕਿਸ ਤਰ੍ਹਾਂ ਗਈ ਹੈ। ਕਹਿੰਦੇ ਜਦੋਂ ਤਲਵਾਰ ਦੇ ਨਾਲ ਉਹਨਾਂ ਉੱਤੇ ਵਾਰ ਕਰਨਾ ਚਾਹਿਆ ਔਰ ਮਹਾਰਾਜ ਦੀ ਮਿਹਰਾਂ ਭਰੀ ਨਜ਼ਰ ਪਈ, ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਨੇ ਮਿਹਰ ਵਰਤਾਈ। ਕੁਝ ਸਾਖੀਕਾਰ ਇਤਿਹਾਸਕਾਰ ਇਹ ਵੀ ਲਿਖਦੇ ਐ ਵੀ ਭਾਈ ਸਾਧੂ ਮਾਰਨਾ ਚਾਹੁੰਦੇ ਸੀ ਔਰ ਉੱਥੇ ਹੀ ਕਹਿੰਦੇ ਬਿਲਕੁਲ ਉਹਨਾਂ ਦਾ ਸਰੀਰ ਸੁੰਨ ਹੋ ਗਿਆ, ਨਿਰਬਲ ਹੋ ਕੇ ਖੜ ਗਏ, ਬੀਬੀ ਸੂਰਤੀ ਤੇ ਉਹਨਾਂ ਤੋਂ ਵਾਰ ਨਾ ਹੋਇਆ। ਔਰ ਮਹਾਰਾਜ ਦੀ ਸ਼ਕਤੀ ਨੂੰ ਜਾਣ ਕੇ ਔਰ ਦੂਸਰੀ ਮਿਹਰਾਂ ਭਰੀ ਨਜ਼ਰ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਜਦੋਂ ਪਾਈ, ਹੱਥ ਜੋੜ ਕੇ ਬੀਬੀ ਸੂਰਤੀ ਬੈਠੀ ਹੈ, ਨਾਲ ਹੀ ਕਹਿੰਦੇ ਭਾਈ ਸਾਧੂ ਜੀ ਵੀ ਹੱਥ ਜੋੜ ਕੇ ਮਹਾਰਾਜ ਦੇ ਚਰਨਾਂ ਦੇ ਵਿੱਚ ਬੈਠ ਗਏ। ਔਰ ਸਾਰੀ ਵਾਰਤਾ ਮਹਾਰਾਜ ਨੂੰ ਸੁਣਾਈ ਵੀ ਮਹਾਰਾਜ ਇਹ ਸਖੀ ਸਰਵਰੀਆਂ ਨੂੰ ਮੰਨਣ ਵਾਲੇ ਨੇ, ਮਹਾਰਾਜ ਪੀਰਾਂ ਦੀ ਪੂਜਾ ਕਰਨ ਵਾਲੇ ਨੇ। ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਕਹਿੰਦੇ ਭਾਈ ਅੱਜ ਤੋਂ ਅਸੀਂ ਤੇਰੇ ਸਹੁਰੇ ਪਰਿਵਾਰ ਨੂੰ ਵੀ ਸਿੱਖੀ ਦੀ ਦਾਤ ਬਖਸ਼ਿਸ਼ ਕਰਦੇ ਹਾਂ। ਔਰ ਸਿੱਖੀ ਦੀ ਦਾਤ ਉਹਨਾਂ ਨੂੰ ਬਖਸ਼ਿਸ਼ ਕੀਤੀ। ਫਿਰ ਇਤਿਹਾਸਕਾਰ ਦੱਸਦੇ ਐ, ਕਹਿੰਦੇ ਸਭ ਤੋਂ ਪਹਿਲਾਂ ਭਾਈ ਸਾਧੂ ਨੇ ਜਾ ਕੇ ਆਪਣੇ ਘਰ ਜਿਹੜਾ ਉਹ ਜਗ੍ਹਾ ਬਣੀ ਹੋਈ ਸੀ ਸਖੀ ਸਰਵਰੀਆਂ ਦੀ, ਉਹ ਸਾਰੀ ਜਗ੍ਹਾ ਢਾਈ, ਉਹ ਇੱਟਾਂ ਪੁੱਟ ਕੇ ਸਾਰੀਆਂ ਬਾਹਰ ਸੁੱਟ ਆਂਦੀਆਂ। ਔਰ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਅਨੰਨ ਭਗਤ ਬਣ ਗਏ। ਔਰ ਬਾਬਾ ਆਕਲ ਜੀ ਦੀ ਸੁਪੁੱਤਰੀ ਬੀਬੀ ਸੂਰਤੀ, ਉਸ ਦਿਨ ਤੋਂ ਉਹਦਾ ਸਹੁਰਾ ਪਰਿਵਾਰ ਵੀ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੀ ਦਰ ਨਾਲ ਜੁੜ ਗਏ। ਔਰ ਇਸੇ ਤਰ੍ਹਾਂ ਫਿਰ ਮਹਾਰਾਜ ਨੇ ਬੀਬੀ ਸੂਰਤੀ ਨੂੰ ਜਦੋਂ ਮਹਾਰਾਜ ਦੇ ਦਰਸ਼ਨ ਕਰਨ ਦੇ ਲਈ ਜਾਣਾ, ਬੀਬੀ ਸੂਰਤੀ ਨੂੰ ਫਿਰ ਬਚਨ ਕੀਤੇ ਸੀ ਮਹਾਰਾਜ ਨੇ। ਮਹਾਰਾਜ ਕਹਿੰਦੇ ਭਾਈ ਤੁਹਾਡੇ ਘਰ ਚਾਂਦੀ ਵਰਗਾ ਪੁੱਤਰ ਪੈਦਾ ਹੋਵੇਗਾ, ਉਹਦਾ ਨਾਮ ਭਾਈ ਰੂਪਾ ਰੱਖਣਾ ਹੈ, ਕਿਉਂਕਿ ਗੁਰਬਾਣੀ ਦੇ ਵਿੱਚ ਚਾਂਦੀ ਨੂੰ ਰੂਪਾ ਆਖਿਆ ਜਾਂਦਾ ਹੈ। ਰੂਪਾ ਦਾ ਭਾਵ ਚਾਂਦੀ ਹੁੰਦਾ ਹੈ।
ਇਸ ਲਈ ਭਾਈ ਰੂਪਾ ਨਾਮ ਰੱਖਣਾ ਹੈ ਔਰ ਉਹਦੇ ਨਾਮ ਤੇ ਨਗਰ ਵਸੇਗਾ। ਔਰ ਗੁਰੂ ਮਹਾਰਾਜ ਜੀ ਦੇ ਬਚਨ ਐਸੇ ਹੋਏ, ਭਾਈ ਰੂਪਾ, ਭਾਈ ਭਗਤਾ, ਇਹ ਅੱਗੇ ਜਿਹੜੀ ਇਹ ਕੁੱਲ ਹੈ, ਇਹ ਬੀਬੀ ਸੂਰਤੀ ਦੀ ਅੰਸ਼ ਵੰਸ਼ ਹੈ। ਬਾਬਾ ਆਕਲ ਜੀ ਦੇ ਦੋਹਤੇ ਜਿਹੜੇ ਭਾਈ ਰੂਪਾ ਜੀ, ਉਹਨਾਂ ਦੇ ਨਾਮ ਤੇ ਨਗਰ ਵਸਿਆ। ਭਾਈ ਰੂਪਾ ਜੀ, ਭਾਈ ਭਗਤਾ ਜੀ, ਇਹ ਅੱਗੇ ਇਹ ਸਾਰੀ ਅੰਸ਼ ਵੰਸ਼ ਜਿਹੜੀ ਹੈ ਵੱਡੇ ਘਰ ਤੋਂ ਬਾਬਾ ਆਕਲ ਜੀ, ਇਹਨਾਂ ਦੇ ਦੋਹਤੇ, ਇਹਨਾਂ ਦੀ ਅੰਸ਼ ਵੰਸ਼ ਦੇ ਵਿੱਚ ਨੇ। ਸੋ ਕਹਿਣ ਦਾ ਭਾਵ ਇਹ ਇਤਿਹਾਸ ਦੇ ਵਿੱਚ, ਤਵਾਰੀਖ ਗੁਰੂ ਖਾਲਸਾ ਦੇ ਵਿੱਚ ਆਪਾਂ ਨੂੰ ਜਾਣਨ ਨੂੰ ਮਿਲਦਾ ਹੈ ਕਿ ਵੱਡੇ ਘਰ ਦੇ ਰਹਿਣ ਵਾਲੇ ਬਾਬਾ ਆਕਲ ਜੀ, ਜਿਨ੍ਹਾਂ ਨੇ ਫਿਰ ਮਿਹਰ ਹੋਈ, ਜਿਨ੍ਹਾਂ ਤੇ ਕਿਰਪਾ ਹੋਈ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੀ, ਦੂਸਰੀ ਵਾਰ ਜਦੋਂ ਮਹਾਰਾਜ ਡਰੋਲੀ ਆਉਂਦੇ ਹੈ ਤੇ ਫਿਰ ਇਤਿਹਾਸ ਦੇ ਵਿੱਚ ਲਿਖਿਆ ਹੈ ਕਿ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜਦੋਂ ਦੂਜੀ ਵਾਰ ਡਰੋਲੀ ਆਏ, ਸੰਗਤਾਂ ਨੂੰ ਤਾਰਦੇ ਹੋਏ ਡਰੋਲੀ ਭਾਈ ਤੋਂ ਸਿੱਧੇ ਹੀ ਸਮੇਤ ਆਪਣੀਆਂ ਫੌਜਾਂ ਦੇ ਤੇਰਾਂ ਸਾਉਣ ਸੋਲਾਂ ਸੌ ਅਠਾਸੀ ਵਿਕਰਮੀ ਨੂੰ ਮਹਾਰਾਜ ਵੱਡੇ ਘਰ ਵਿਖੇ ਆ ਕੇ ਉਤਰੇ, ਸੰਗਤ ਨੂੰ ਦਿਦਾਰੇ ਬਖਸ਼ੇ। ਇੱਥੋਂ ਦੇ ਚੌਧਰੀ ਰਾਏ ਭਾਗਮਲ ਅਤੇ ਬਾਬਾ ਆਕਲ ਜੀ ਆਦਿ ਸਿੱਖਾਂ ਨੇ ਬੜੇ ਹੀ ਪ੍ਰੇਮ ਨਾਲ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੀ ਇੱਥੇ ਸੇਵਾ ਕੀਤੀ। ਇਤਿਹਾਸ ਦੇ ਵਿੱਚ ਦੱਸਿਆ ਜਾਂਦਾ ਹੈ ਕਿ ਮਹਾਰਾਜ ਸੱਚੇ ਪਾਤਸ਼ਾਹ ਇੱਥੇ ਪੰਜ ਦਿਨ ਰਹੇ। ਤਵਾਰੀਖ ਗੁਰੂ ਖਾਲਸਾ ਗਿਆਨੀ ਗਿਆਨ ਸਿੰਘ ਜੀ ਉਹ ਲਿਖਦੇ ਨੇ ਕਿ ਪੰਜ ਦਿਨ ਮਹਾਰਾਜ ਇਸ ਜਗ੍ਹਾ ਰਹੇ ਔਰ ਇਸ ਜਗ੍ਹਾ ਜੋ ਥੜਾ ਬਣਿਆ ਹੈ ਉੱਥੇ ਹੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਫਿਰ ਅਸਥਾਨ ਬਣਾਏ ਗਏ, ਜਿੱਥੇ ਮਹਾਰਾਜ ਸੱਚੇ ਪਾਤਸ਼ਾਹ ਧੰਨ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜਦੋਂ ਬਾਬਾ ਬਾਬਾ ਬਿਧੀ ਚੰਦ ਜੀ ਘੋੜਾ ਲੈ ਕੇ ਆਉਂਦੇ ਆ, ਜਿਹੜਾ ਦੂਸਰਾ ਘੋੜਾ ਲੈ ਕੇ ਆਉਂਦੇ ਆ, ਉਹ ਵੀ ਗੁਰੂ ਸਾਹਿਬ ਦੀ ਕਿਰਪਾ ਨਾਲ ਜਦੋਂ ਬਾਬਾ ਬਿਧੀ ਚੰਦ ਜੀ ਲਾਹੌਰ ਤੋਂ ਸ਼ਾਹੀ ਕਿਲੇ ਤੋਂ ਘੋੜਾ ਲੈ ਕੇ ਨਿਕਲਦੇ ਆ ਔਰ ਆਪਣੇ ਮੁਖ ਚੋਂ ਬਾਣੀ ਉਚਾਰਦੇ ਆ, ਆਪਣੇ ਸੇਵਕ ਕੀ ਆਪੇ ਰਾਖੈ ਆਪੇ ਨਾਮ ਜਪਾਵੇ, ਇਹ ਗਾਉਂਦੇ ਹੋਏ ਅੰਮ੍ਰਿਤ ਵੇਲੇ ਹਰੀ ਕੇ ਪੱਤਣ ਲੰਘ ਕੇ ਰੋਟੀ ਵੇਲੇ ਨੂੰ ਵੱਡੇ ਘਰ ਪਹੁੰਚਦੇ ਐ। ਵੱਡੇ ਘਰ ਪਹੁੰਚ ਕੇ ਬਾਬਾ ਆਕਲ ਜੀ ਪਾਸ ਕੋਲ ਠਹਿਰਦੇ ਐ। ਬਾਬਾ ਬਿਧੀ ਚੰਦ ਜੀ ਵੱਡੇ ਘਰ ਆ ਕੇ ਜਿਹੜਾ ਘੋੜਾ ਹੈ ਉਹਨੂੰ ਮਾਲਿਸ਼ ਕਰਾਈ ਔਰ ਘੋੜੇ ਨੂੰ ਜਿਹੜੀ ਨਿਹਾਰੀ ਦਿੱਤੀ, ਔਰ ਇੱਥੇ ਹੀ ਬਾਬਾ ਬਿਧੀ ਚੰਦ ਜੀ ਨੇ ਆਪ ਵੀ ਪ੍ਰਸ਼ਾਦਾ ਛਕਿਆ ਔਰ ਬਾਬਾ ਬਿਧੀ ਚੰਦ ਜੀ ਦੀ ਜਿਹੜੀ ਹੈ ਇੱਥੇ ਸੇਵਾ ਬਾਬਾ ਆਕਲ ਜੀ ਨੇ ਕੀਤੀ। ਔਰ ਇੱਥੋਂ ਫਿਰ ਅੱਗੇ ਦੀਨਾ ਸਾਹਿਬ ਦੀ ਧਰਤੀ ਤੇ, ਜਿੱਥੇ ਦੀਨਾ ਕਾਂਗੜ ਹੈ, ਉਸ ਪਾਸੇ ਫਿਰ ਬਾਬਾ ਬਿਧੀ ਚੰਦ ਜੀ ਗਏ। ਕਾਂਗੜ ਦੀ ਧਰਤੀ ਤੇ ਧੰਨ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਪਾਸ ਫਿਰ ਉਹ ਘੋੜਾ ਲੈ ਕੇ ਪਹੁੰਚੇ ਸੀ, ਜਿਹੜਾ ਘੋੜਾ ਬਾਬਾ ਬਿਧੀ ਚੰਦ ਜੀ ਦੂਸਰਾ ਘੋੜਾ ਜਿਹੜਾ ਲੈ ਕੇ ਆਏ ਸੀ।
ਉਹ ਵੱਡੇ ਘਰ ਵਿਖੇ ਇੱਥੋਂ ਦੀ ਹੋ ਕੇ ਬਾਬਾ ਬਿਧੀ ਚੰਦ ਜੀ ਲੰਘੇ। ਸੋ ਅੱਜ ਇੱਥੇ ਅਸਥਾਨ ਬਣਿਆ ਹੋਇਆ, ਗੁਰਦੁਆਰਾ ਸਾਹਿਬ ਦੀ ਇਮਾਰਤ ਬਣੀ ਹੋਈ ਹੈ ਜਿੱਥੇ ਮਹਾਰਾਜ ਸੱਚੇ ਪਾਤਸ਼ਾਹ ਨੇ ਚਰਨ ਪਾਏ। ਮਾਲਵੇ ਦੇ ਸਫ਼ਰ ਦੌਰਾਨ ਮਾਲਵੇ ਦੀ ਯਾਤਰਾ ਕਰਦੇ ਹੋਏ ਮਹਾਰਾਜ ਡਰੋਲੀ ਤੋਂ ਇੱਥੇ ਆ ਕੇ ਠਹਿਰੇ। ਇਹ ਗੁਰਦੁਆਰਾ ਸਾਹਿਬ ਅੱਜ ਦੋ ਨਗਰ ਨੇ, ਵੱਡਾ ਘਰ, ਛੋਟਾ ਘਰ। ਔਰ ਗੁਰੂ ਮਹਾਰਾਜ ਜੀ ਦੀ ਬਖਸ਼ਿਸ਼ ਇੰਨੀ ਹੈ, ਇੱਥੋਂ ਹੀ ਮਹਾਰਾਜ ਦੀ ਬਖਸ਼ਿਸ਼ ਦਾ ਪਤਾ ਲੱਗਦਾ ਹੈ ਕਿ ਅੱਜ ਨਗਰਾਂ ਦੇ ਵਿੱਚ ਆਪਾਂ ਵੇਖਦੇ ਹਾਂ ਇੱਕ ਨਗਰ ਦੇ ਵਿੱਚ ਪੰਜ ਪੰਜ ਗੁਰੂ ਘਰ ਬਣੇ ਹੋਏ ਨੇ, ਪਰ ਮਹਾਰਾਜ ਜੀ ਦੀ ਬਖਸ਼ਿਸ਼ ਸਦਕਾ ਦੋਹਾਂ ਨਗਰਾਂ ਦੇ ਵਿੱਚ ਅੱਜ ਇੱਕ ਗੁਰੂ ਘਰ ਹੈ। ਔਰ ਇੱਥੇ ਸਾਰੀ ਸੰਗਤ ਜਿਸ ਤਰ੍ਹਾਂ ਧੰਨ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੋਲਾਂ ਸੌ ਅਠਾਸੀ ਵਿਕਰਮੀ ਨੂੰ ਆਏ, ਉਸ ਸਮੇਂ ਮਹਾਰਾਜ ਦੇ ਚਰਨਾਂ ਵਿੱਚ ਸੰਗਤ ਜੁੜੀ, ਮਹਾਰਾਜ ਦੇ ਗੁਣ ਗਾਉਂਦੀ, ਮਹਾਰਾਜ ਦਾ ਜਸ ਕਰਦੇ ਮਹਾਰਾਜ ਪੰਜ ਦਿਨ ਇੱਥੇ ਠਹਿਰੇ। ਅੱਜ ਵੀ ਉਸੇ ਤਰ੍ਹਾਂ ਰਹਿਮਤਾਂ ਵਰਤਦੀਆਂ ਨੇ। ਅੱਜ ਵੀ ਸੰਗਤ ਹਰ ਰੋਜ਼ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਦਰ ਘਰ ਦੀ ਹਾਜ਼ਰੀ ਭਰਦੀ ਹੈ। ਅੱਜ ਵੀ ਉਸੇ ਤਰ੍ਹਾਂ ਇੱਥੇ ਰੌਣਕਾਂ ਲੱਗਦੀਆਂ ਨੇ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੀ ਕਿਰਪਾ ਵਰਤ ਰਹੀ ਹੈ। ਦੋਹਾਂ ਨਗਰਾਂ ਦੇ ਵਿੱਚ ਇੱਕੋ ਹੀ ਗੁਰੂ ਘਰ ਹੈ ਔਰ ਸਾਰੇ ਧਰਮਾਂ ਦੇ ਨਾਲ ਜੇ ਆਪਾਂ ਆਖੀਏ ਸੰਬੰਧ ਰੱਖਦੇ ਹੋਏ ਇੱਥੇ ਲੋਕ ਰਹਿੰਦੇ ਨੇ। ਮੁਸਲਮਾਨ ਵੀ ਨੇ, ਹਿੰਦੂ ਲੋਕ ਵੀ ਨੇ, ਹਿੰਦੂ ਧਰਮ ਨੂੰ ਮੰਨਣ ਵਾਲੇ ਨੇ, ਮੁਸਲਮਾਨ ਧਰਮਾਂ ਭਾਵ ਇਸਲਾਮ ਧਰਮ ਨੂੰ ਮੰਨਣ ਵਾਲੇ ਵੀ ਨੇ। ਔਰ ਨਾਲ ਹੀ ਇਹ ਵੀ ਬੇਨਤੀ ਕਰੀਏ ਵੀ ਇੱਕੋ ਹੀ ਮੰਦਰ ਔਰ ਮਸਜਿਦ ਵੀ ਇੱਕੋ ਹੀ ਹੈ। ਜੇ ਗੁਰੂ ਘਰ ਇੱਕ ਹੈ ਤੇ ਇਹਨੇ ਵੀ ਮੰਦਰ ਦੋ ਹੈ ਜਾਂ ਤਿੰਨ ਹੈ ਜਾਂ ਹੋਰ ਜਗ੍ਹਾ ਦੀ ਗਿਣਤੀ ਜਾਂ ਮਸਜਿਦਾਂ ਨੇ, ਇੱਕੋ ਹੀ ਮੰਦਰ ਹੈ। ਇਸ ਕਰਕੇ ਭਾਈ ਇਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੀ ਕਿਰਪਾ ਹੈ ਇਹਨਾਂ ਨਗਰਾਂ ਤੇ। ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਸਦਕਾ ਇਹ ਨਗਰ ਵਸਦੇ ਨੇ। ਇਹ ਅਸਥਾਨ ਗੁਰਦੁਆਰਾ ਮੰਜੀ ਸਾਹਿਬ ਪਾਤਸ਼ਾਹੀ ਛੇਵੀਂ, ਪਿੰਡ ਵੱਡਾ ਘਰ ਛੋਟਾ ਘਰ, ਜ਼ਿਲ੍ਹਾ ਮੋਗਾ ਵਿਖੇ ਸਥਿਤ ਹੈ। ਆਪ ਸਭ ਸੰਗਤਾਂ ਨੂੰ ਬੇਨਤੀ ਹੈ ਕਿ ਕਦੇ ਵੀ ਮੋਗੇ ਦੇ ਲਾਗੋਂ ਆਪ ਜੀ ਨੇ ਲੰਘਣਾ ਹੋਵੇ ਤੇ ਡਰੋਲੀ ਭਾਈ ਤੋਂ, ਜਿੱਥੇ ਬਾਬਾ ਬਿਧੀ ਚੰਦ ਜੀ ਨੂੰ ਮਹਾਰਾਜ ਸੱਚੇ ਪਾਤਸ਼ਾਹ ਨੇ ਸੇਵਾ ਲਾਈ ਸੀ ਘੋੜਾ ਲਿਆਉਣ ਦੀ, ਤੇ ਆਪ ਜੀ ਇਸ ਸਥਾਨ ਤੇ ਵੀ ਦਰਸ਼ਨ ਜ਼ਰੂਰ ਕਰਕੇ ਜਾਇਆ ਕਰੋ, ਕਿਉਂਕਿ ਬਾਬਾ ਬਿਧੀ ਚੰਦ ਜੀ ਵੀ ਜਦੋਂ ਘੋੜਾ ਲੈ ਕੇ ਕਾਂਗੜ ਪਹੁੰਚਦੇ ਆ, ਕਾਂਗੜ ਦੀ ਧਰਤੀ ਤੇ ਪਹੁੰਚਣ ਤੋਂ ਪਹਿਲਾਂ ਬਾਬਾ ਬਿਧੀ ਚੰਦ ਜੀ ਇਤਿਹਾਸ ਦੇ ਵਿੱਚ ਲਿਖਿਆ ਹੈ, ਤਵਾਰੀਖ ਗੁਰੂ ਖਾਲਸਾ ਗ੍ਰੰਥ ਦੇ ਵਿੱਚ ਇਹ ਹਵਾਲਾ ਆਉਂਦਾ ਹੈ ਕਿ ਇੱਥੇ ਬਾਬਾ ਬਿਧੀ ਚੰਦ ਜੀ ਭਾਈ ਆਕਲ ਜੀ ਜੋ ਕਿ ਵੱਡੇ ਘਰ ਦੇ ਰਹਿਣ ਵਾਲੇ ਸਨ, ਜਿਨ੍ਹਾਂ ਨੂੰ ਕਿ ਤਿੰਨ ਗੁਰੂ ਪਾਤਸ਼ਾਹੀਆਂ ਦੀ ਚਰਨ ਛੋਹ ਪ੍ਰਾਪਤ ਹੋਈ ਹੈ, ਭਾਵ ਤਿੰਨ ਗੁਰੂ ਸਾਹਿਬਾਨਾਂ ਦੀ ਸੇਵਾ ਉਹਨਾਂ ਨੇ ਕੀਤੀ, ਦਰਸ਼ਨ ਉਹਨਾਂ ਨੇ ਕੀਤੇ, ਗੁਰੂ ਰਾਮਦਾਸ ਮਹਾਰਾਜ ਜੀ ਦੇ ਚਰਨਾਂ ਤੋਂ ਸਿੱਖੀ ਪ੍ਰਾਪਤ ਕੀਤੀ ਔਰ ਇਸ ਨਗਰ ਤੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੀ ਰਹਿਮਤ ਹੋਈ, ਮਹਾਰਾਜ ਨੇ ਚਰਨ ਪਾਏ। ਔਰ ਅੱਜ ਮਹਾਰਾਜ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੀ ਰਹਿਮਤ ਦੇ ਸਦਕਾ ਗੁਰਦੁਆਰਾ ਜਿਹੜਾ ਹੈ ਉਹ ਪਿੰਡ ਦੀ ਲੋਕਲ ਕਮੇਟੀ ਦੇ ਪਾਸ ਹੈ ਔਰ ਬੜੇ ਹੀ ਪ੍ਰੇਮ ਸਤਿਕਾਰ ਦੇ ਨਾਲ ਸੰਗਤਾਂ ਇੱਥੇ ਦਰਸ਼ਨ ਕਰਦੀਆਂ ਨੇ। ਸਤਿਗੁਰੂ ਮਹਾਰਾਜ ਜੀ ਦੀ ਕਿਰਪਾ ਦੇ ਸਦਕਾ ਮੱਸਿਆ ਦੇ ਦੀਵਾਨ ਸਜਦੇ ਨੇ। ਆਪ ਸਰਬੱਤ ਗੁਰ ਸੰਗਤਾਂ ਜਦੋਂ ਵੀ ਭਾਈ ਕਿਤੇ ਸਮਾਂ ਬਣਦਾ ਹੈ ਤੇ ਜਰੂਰ ਮਹਾਰਾਜ ਜੀ ਦੇ ਇਸ ਵਸਾਏ ਹੋਏ ਨਗਰ, ਇਸ ਚਰਨ ਛੋਹ ਪ੍ਰਾਪਤ ਧਰਤੀ ਤੇ ਜਰੂਰ ਨਤਮਸਤਕ ਹੋਣ ਦੇ ਲਈ ਪਹੁੰਚੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।